अति मनदीप कौर इन्नी चलाक सी के वो पुलिस की वर्दी पाके के पुलिस नकमा दें दे रही उसकी पिछली जिंदगी एसी के ए मनदीप कौर पत्नी सवर्गी दविंदर सिंह की उम्र सताई साल है वो एक सैलून विच कम करती है मनमीत उर्फ गोलू के घर किराए ते रहती सी जांच अजे भी जारी है आने वाले समय में उन्होंने तो होर खुलासे होने की संभावना है ਜਿਹੜਾ ਗਿਆ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਭੇਟੀ ਹੈ 5 ਕਿਲੋ 200 ਗ੍ਰਾਮ ਹੀਰੋਇਨ ਬਰਾਮਗੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ ਇਹਦੀ ਜਿਹੜੀ ਦੀ ਕਿੰਗਪਿਨ ਹੈ ਇਸ ਡਰਗ ਆਟਲ ਦੀ ਪਮਨਦੀਪ ਕੌਰ ਜੋ ਕਿ ਵਿਡੋ ਹੈ ਇਬਨ ਕਲਾਂ ਦੇ ਵਿੱਚ ਮੈਰਿਟ ਸੀਗੀ ਘਵਾਲ ਦੇ ਕੋਲ ਔਰ ਖਾਲਣਾ ਇਹਦੇ ਪੇਕੇ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆ আলম ਅਰੋੜਾ ਤੇ ਮਨਮੀਤ ਇਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਹੈ ਇਹਦੇ ਇੱਕ ਕਿਸੇ ਨਾ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਫਤਾ ਕਰਾਇਆ ਔਰ ਫੋਨ ਦੇ ਜ਼ਰੀਏ ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦਾ ਹੀ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੀ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਔਰ ਜਿਹੜੀ ਹੈ ਇਹਦੇ ਇਨੇ ਡੀਪ ਲਿੰਕ ਵਨ ਤੋਂ ਬਾਅਦ ਇਹ ਛਾੜੇ ਤੇ ਇੱਥੇ ਆ ਕੇ ਕਿਰਾਏ ਤੇ ਮਨਮੀਤ ਦੇ ਘਰ ਹੀ ਰਹਿਣ ਲੱਗੀ ਔਰ ਕਾਫੀ ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸਰਪ੍ਰਾਈਜ਼ ਕਰਦੀ ਰਹੀ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇਮਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲਰ ਇਹ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚੱਕਮਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਸੋਸੀਏਟ ਰਹਿੰਦਾ ਹੈ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਆਂ ਉਹਦਾ ਅਸੀਂ ਨਾਮ ਨਹੀਂ ਡਿਸਰੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉਹਦੇ ਤੇ ਫਰਜ਼ਦ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਹੋਏਗੀ ਇਹ ਆਪਣਾ ਪਿਛੋਕੜ ਦੇਖੀਏ ਬੰਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈਗੀ ਹੈ 27 ইয়ার্স ਦੀ এজ ਹੈ 27 ਸਾਲ 12ਵੀਂ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ব্যাকਗਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਸਿਮਿਲਰਲੀ ਆਲਮ ਅਰੋੜਾ ਜਿਹੜਾ ਇਹ ਜਨਤਾ ਕਲੋਨੀ ਛਾਟੇ ਦਾ ਹੈ 23 ਸਾਲ ਦਾ ਔਰ ਕੰਮ ਨਹੀਂ ਕੋ ਕਰਦਾ ਵਿਹਲਾ ਹੈ ਬਿਲਕੁਲ ਇਹ ਪੁਰਾਣਾ ਕੇਸ ਵੀ ਕੋਈ ਨਹੀਂ ਮਨਮੀਤ ਗੋਲੂ ਐ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਸਾਰੇ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ ਚ ਹੋਰ ਰਿਕਵਰੀਜ਼ ਤੇ ਰਸ ਦੀ ਉਮੀਦ ਸਰ ਮਨਦੀਪ ਰਸ ਇਹ ਬਿਲਕੁਲ ਕੀਤੀ ਗਈ ਹੈ ਜੀ ਸ਼ੁਰੂ ਨਹੀਂ ਸੀ ਹੋਏ ਉਹ ਫਿਰ ਥੋੜੀ ਜਿਹੀ ਉਹ ਪ੍ਰੋਬਲਮ ਸੀਗੀ ਜੀ ਹੈਲਥ ਦੀ ਕੱਲ ਦੀ ਤੇ ਉਸ ਕਰਕੇ ਸਰ ਇਹ ਵਰਦੀ ਪਾ ਕੇ ਪਗਲਾ ਕਿੰਨਾ ਨਹੀਂ ਵਰਦੀ ਬਰੇ ਨੇ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੁਣੇ ਜੇ ਰਿਕਵਰੀ ਕਰਨੀ ਹੈ ਬਿਕੋਜ਼ ਆਫ ਥੋੜੀ ਜਿਹੀ ਉਹਦੀ ਤਬੀਅਤ ਦੇ ਵਿੱਚ ਪ੍ਰੋਬਲਮ ਸੀਗੀ ਫੋਟੋਗ੍ਰਾਫਸ ਦੇ ਵਿੱਚ ਜਿਹੜੀਆਂ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਅਸੀਂ ਵਰਕ ਕਰ ਰਹੇ ਹਾਂ ਬੇਸਿਕਲੀ ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲ ਕੋਈ ਨਾ ਕੋਈ ਮੋਟਰਸਪ੍ਰਿੰਟੀ ਤੇ ਛਾਤਰ ਹੋ ਕੇ ਆਪਣੇ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੀਅਸ ਐਕਟੀਵਿਟੀਆਂ ਨੇ ਜਾਂ ਇਲਿਗਲ ਐਕਟੀਵਿਟੀ ਨੂੰ ਅੰਜਾਮ ਦਿੰਦੇ ਰਹਿੰਦੇ ਸਰ ਕਿੰਨਾ ਕਿ ਸ਼ੱਕ ਸੀ ਕਿ ਔਰਤ ਜਿੱਦਾਂ ਕੀ ਸ਼ੱਕ ਘਾਟੀ ਦਿੱਤਾ ਜਦੋਂ ਪਹਿਲੇ ਕੋਈ ਬੱਚਿਆਂ ਦਾ ਘਾਟਾ ਦੇਖ ਨੂੰ ਹੋਇਆ ਸੀ ਇਹ ਪਹਿਲੀ ਵਾਰੀ ਹੈ ਸਰ ਕੱਲੀ ਵਰਦੀ ਪਾਉਂਦੀ ਜਦੋਂ ਸਟਾਰ ਵੀ ਲੱਗਾ ਦੱਸਉਂਦੀ ਉਹ ਉਹਦੇ 'ਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆਪਾਂ ਬੜੇ ਮੁਰਤਾਂ ਦਾ ਸੈਕਟਰ ਕਿਵੇਂ ਇਨਾ ਚੈਲੰਜ ਹੁੰਦਾ ਹੈ ਬਿਲਕੁਲ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕੇ ਤਰ੍ਹਾਂ ਦੀ ਅਕ੍ਰੋਸ ਬਾਰਡਰ ਪ੍ਰੋਕਸੀ ਵਾਰੀ ਚੱਲ ਰਹੀ ਹੈ ਕਿ ਉਧਰੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇੰਨੇ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਕਰ ਨਾਲ ਇਹ ਗੱਲ ਕਹਿਣਾ ਕਿ ਪਰਮਾਤਮਾ ਦੀ ਮਿਹਰ ਨਾਲ ਸਾਡੀ ਟੀਮ ਬਹੁਤ ਵਧੀਆ ਹੈ ਔਰ ਸਾਰੇ ਹੀ ਬੜੇ ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਬਿਹਨਤ ਕੀਤੀ ਹੈ ਸਪੈਸ਼ਲੀ ਮੋਲਤ ਜੀ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ बड़े मुलाजम ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ ਕਿਵੇਂ